ਹੈਲੋ, ਹਾਂਜੀ, ਆਪ ਕਿਵੇਂ ਹੋਵੋਗੇ? ਸਭ ਠੀਕ ਠਾਕ ਹੋਵੋਗੇ? ਪਰਮਾਤਮਾ ਸਭ ਦੇ ਮਿਹਰ ਭਰਿਆ ਸਿਰ 'ਤੇ ਹੱਥ ਰੱਖੇ। ਰੋਟੀ ਦੇ ਕੰਮ ਨਿਬੜ ਗਿਆ ਸੀ ਆਪਣਾ ਸ਼ਾਮ ਦਾ, ਤੇ ਹੁਣ ਆਪਾਂ ਜਮਾ ਫੇਰੀਆਂ ਰੋਟੀ ਬਣਾਈ ਪਈ ਹੈ, ਸਬਜ਼ੀ ਤਿਆਰ ਆ। ਤੇ ਅੱਜ ਮੈਂ ਥੋੜ੍ਹਾ ਜਿਹਾ ਸੁਨੇਹਾ ਵਿਹਲੀ ਹੋ ਗਈ, ਤੇ ਅੱਜ ਮੈਨੂੰ ਬਚਪਨ ਦੀ ਯਾਦ ਬਹੁਤ ਆਈ ਤੇ ਬਹੁਤ ਰੋਣ ਨਿਕਲਿਆ ਮੇਰਾ ਬਚਪਨ ਦੀਆਂ ਯਾਦਾਂ ਕਰ ਯਾਦ ਕਰਕੇ, ਹੈ ਨਾ। ਚਲੋ ਆਪਾਂ ਤੁਹਾਨੂੰ ਬਚਪਨ ਵੀ ਸੁਣਾਵਾਂਗੇ ਵੀ ਆਪਣਾ ਬਚਪਨ ਕਿਹੋ ਜਿਹਾ ਸੀ। ਤੇ ਹੁਣ ਕਣਕ ਲਿਆਉਂਦੇ ਨੇ ਚੱਕ ਕੇ, ਕਹਿੰਦੇ ਢੋਲ ਭਰਨਾ ਗਾ। ਮੰਮੀ ਢੋਲ ਸਾਫ਼ ਕਰ, ਉਦੋਂ ਸੰਡੀ ਸੰਡਾਈ ਲਿਆਉਣਗੇ, ਨਾਲ ਆਪਾਂ ਢੋਲ ਸਫਾਈ ਕਰਦੇ ਹਾਂ ਢੋਲ ਦੀ, ਤੇ ਨਾਲ ਨਾਲ ਤੁਹਾਨੂੰ ਆਪਾਂ ਸੁਣਾਉਂਦੇ ਹਾਂ ਆਪਣੇ ਬਚਪਨ ਦੀਆਂ ਗੱਲਾਂ। ਬਚਪਨ ਤਾਂ ਇੱਕ ਇਹੋ ਜਿਹੀ ਚੀਜ਼ ਸੀ ਵੀ ਜ਼ਿੰਦਗੀ 'ਚ ਉਹ ਮੁੜ ਕੇ ਨਹੀਂ ਆਉਂਦਾ, ਹੈ ਨਾ। ਆਪਾਂ ਨੂੰ ਕਾਸੇ ਦਾ ਸੋਚ ਨਾ ਫਿਕਰ ਨਾ ਫਾਕਾ, ਖਾ ਕੇ ਪੈ ਜਾਣਾ, ਉੱਠ ਖੜ੍ਹਨਾ, ਕੋਈ ਟੈਨਸ਼ਨ ਨਹੀਂ ਸੀ ਜਿਹੜੀਆਂ ਟੈਨਸ਼ਨਾਂ ਹੁਣ ਪੈ ਗਈਆਂ। ਇੰਨਾ ਪਤਾ ਹੀ ਨਹੀਂ ਸੀ, ਹੈ ਨਾ, ਵੀ ਐਡੇ ਐਡੇ ਧੰਦਾਲਾਂ 'ਚ ਫਸਾਂਗੇ। ਚਲੋ ਧੰਦਾਲ ਤਾਂ, ਹੈ ਨਾ, ਜਿਉਂਦੇ ਬੰਦੇ ਨੂੰ ਹੁੰਦੀ ਨੇ, ਤੇ ਪਰ ਇੰਨੀਆਂ ਖੇਈਆਂ ਸਖੇਈਆਂ ਦਾ ਵੀ ਨਹੀਂ ਪਤਾ ਸੀ, ਹੈ ਨਾ। ਉਹੀ ਗੱਲ, ਹੁਣ ਸਾਰਾ ਕੁਛ ਹੀ ਵਾਹਿਗੁਰੂ ਨੇ ਦਿਖਾ ਤਾ, ਚੰਗੇ ਮਾੜੇ ਦਿਨ ਸਭ ਦਿਖਾਤੇ। ਅੱਜ ਮੇਰੇ ਕਸਮ ਲੱਗੇ, ਅੱਜ ਮੈਂ ਦਿਨੇ ਬਹੁਤ ਰੋਈ। ਮੈਂ ਆਖਿਆ ਬਚਪਨ ਜਿਹਾ ਹੀ ਲੰਘ ਗਿਆ, ਹੈ ਨਾ। ਜਿਹੜਾ ਆਹ ਟਾਈਮ ਕੱਢਣਾ ਉਹ ਬਹੁਤ ਔਖਾ ਵਾ। ਬਚਪਨ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲੰਘ ਗਿਆ, ਜਿਹੜਾ ਆਹ ਟਾਈਮ ਆ ਇਹ ਬਹੁਤ ਕੱਢਣਾ ਔਖਾ ਵਾ। ਇੱਕ ਤਾਂ ਬੰਦੇ ਦੇ ਕਬੀਲਦਾਰੀਆਂ ਗਲ, ਹੈ ਨਾ, ਕੀ ਨਹੀਂ ਕਰੂਗਾ ਬੰਦਾ, ਕਾਹਦੇ ਬਿਨਾਂ ਸਰਦਾ ਗਾ। ਬੰਦਿਆਂ ਵਾਲੇ ਕੰਮ ਵੀ ਉਹੀ ਗੱਲ ਹੈ ਨਾ, ਜਦੋਂ ਬੁੜੀ ਦੇ ਗਲ ਪੈ ਜਾਣ ਵੀ ਜਿਹਦੇ ਗਲ ਪਏ ਹੋਏ ਅਸਲ ਉਹਨੂੰ ਪਤਾ ਗਾ, ਹੈ ਨਾ, ਦੂਜੇ ਨੂੰ ਕਿਸੇ ਨੂੰ ਕੀ ਪਤਾ ਵਾ। ਦੂਜੇ ਨੂੰ ਤਾਂ ਅਗਲੇ ਨੂੰ ਐਂ ਹੁੰਦਾ ਵੀ ਐਵੇਂ ਕਰਦੇ ਨੇ। ਮੈਂ ਆਖਿਆ ਸੀ ਸੁਨੇਹਾ, ਮੈਂ ਸੁਨੇਹਾ ਚੱਕ ਲਿਆ। ਪਹਿਲਾਂ ਵਾਲੀਬਾਲ ਖੇਡਣ ਦਾ ਲਾਲਚ ਕਰ ਲੈਂਦੇ, ਹੁਣ ਉੱਥੋਂ ਇੱਕ ਦੋ ਮੁੰਡਿਆਂ ਨੂੰ ਨਾਲ ਲੈ ਕੇ ਆਇਆ ਵਾ, ਕਹਿੰਦੇ ਹੁਣ ਭਰ ਦਾਂਗੇ ਅਸੀਂ। ਜਵਾਕ ਵੀ ਵਾਲੇ ਆ। ਚੱਲ ਨਾਲੇ ਮੇਰਾ ਤੜਕੇ ਬਰਾਂਡਾ ਬਰੂੰਡਾ ਸਾਰਾ ਸੈੱਟ ਹੋ ਜੂ, ਇਹਨੂੰ ਸਾਰੇ ਝਾੜ ਝੂੜ ਦੇਵਾਂਗੇ।
ਬਚਪਨ ਪਤਾ ਸਾਡਾ ਕਿਹੋ ਜਿਹਾ ਸੀ? ਬਚਪਨ ਅਸੀਂ ਅੱਠ ਦਸ ਜਵਾਕ ਸੀ, ਇੱਕ ਦੂਜੇ ਦਾ ਕੁੱਟ ਕਟਹਿਰਾ ਮਾਰ ਮਰਈਆ। ਸਾਡੀ ਫੈਮਿਲੀ ਬਹੁਤ ਵੱਡੀ ਸੀ, ਪੇਕੇ ਪਰਿਵਾਰ ਮੇਰੀ ਫੈਮਿਲੀ ਬਹੁਤ ਵੱਡੀ ਸੀ, ਅਸੀਂ ਪੱਚੀ ਤੀਹ ਜਾਣੇ ਸੀ। ਸਹੁਰੇ ਪਰਿਵਾਰ ਵੀ ਬਹੁਤ ਵੱਡੀ ਸੀ ਫੈਮਿਲੀ। ਸਾਡੀਆਂ ਮਾਂ ਸਾਡੀਆਂ ਮਾਵਾਂ ਨੇ ਕਹਿਣਾ ਹਨਾ, ਦੇਖੀ ਰੰਗ ਕਰਿਆ, ਰੰਗ ਵਾਲਿਆਂ ਨੇ ਦੋ ਦੋ ਤਿੰਨ ਤੇ ਐਂ ਬੁਰਸ਼ ਜਿਹੇ ਮਾਰ ਕੇ ਜਾਂ ਤਾਂ ਤੁਸੀਂ ਚੱਜ ਨਾਲ ਰੰਗ ਤੇ ਕਰ ਦਿਓ ਰੰਗ ਬਸ। ਜਦੋਂ ਉਦੋਂ ਕਰਦੇ ਸੀ ਬਸ ਜਿਹੜਾ ਬਚ ਗਿਆ ਤੇ ਹਿਸਾਬ ਇੱਕ ਡੱਬਾ ਨਾਲੇ ਪਿਆ ਸੀ। ਸਾਡੀਆਂ ਮਾਵਾਂ ਪਤਾ ਕੀ ਕਰਦੀਆਂ ਹੁੰਦੀਆਂ ਹਨਾ, ਅਸੀਂ ਚਾਚੇ ਤਾਏ ਦੀਆਂ ਤਿੰਨ ਕੁੜੀਆਂ ਸੀ, ਉਹ ਦੋਨੇ ਚਾਚਿਆਂ ਦੀਆਂ ਕੁੜੀਆਂ ਮੈਥੋਂ ਛੋਟੀਆਂ ਹੁੰਦੀਆਂ, ਮੈਂ ਵੱਡੀ ਹੁੰਦੀ। ਉਹ ਪਤਾ ਸਾਨੂੰ ਕੀ ਕਹਿੰਦੀਆਂ ਹੁੰਦੀਆਂ ਜਿੱਦਣ ਐਤਵਾਰ ਹੁੰਦਾ? ਉਹ ਕਹਿੰਦੀਆਂ ਹੁੰਦੀਆਂ, ਨਹੀਂ ਅਸੀਂ ਹੰਬੀਆਂ ਥੱਕੀਆਂ ਪਈਆਂ, ਜੇ ਅੱਜ ਸਾਡੇ ਨਾਲ ਕੋਈ ਕੰਮ ਕਰਾ ਦੂ। ਕੰਮ ਕੀ ਹੁੰਦੇ, ਸਾਥੋਂ ਕੰਮ ਕਰਾਉਣਾ ਹੁੰਦਾ ਉਹਨਾਂ ਨੇ ਹਨਾ। ਅੱਗੇ ਦੇਖੋ ਹਨਾ, ਸਟੀਆਂ ਦੇ ਐਡੇ ਐਡੇ ਪਚਾਸੇ ਹੁੰਦੇ ਲੱਗੇ, ਬਹੁਤ ਵੱਡੇ ਵੱਡੇ। ਅਸੀਂ ਨੇ ਕੀ ਕਰਨਾ, ਐਤਵਾਰ ਨੂੰ ਉਹ ਸਾਡਾ ਲਾਹਾ ਲੈਂਦੀਆਂ ਹਨਾ। ਇੱਕ ਜਾਣੀ ਥੱਬੇ ਕੱਢੀ ਜਾਂਦੀ, ਪਚਾਸੇ 'ਤੇ ਚੜ੍ਹ ਜਾਂਦੀ, ਫਿਰ ਸਾਡੇ ਛਿੱਤਰ ਪੈਂਦੇ, ਕਹਿ ਦਿੰਦੇ ਵੀ ਥੱਲੇ ਵਾਲੀਆਂ ਸਟੀਆਂ ਤੁਸੀਂ ਤੋੜੀ ਜਾਂਦੇ ਹੋ, ਮਚਾਉਣੀਆਂ ਨੇ ਇਹ। ਇੱਕ ਜਾਣੀ ਕੱਢੀ ਜਾਂਦੀ, ਥੱਬੇ ਬਣਾਈ ਜਾਂਦੀ, ਦੋ ਜਾਣੀਆਂ ਅਸੀਂ ਢੋਈ ਜਾਂਦੀਆਂ। ਐਡਾ ਢੇਰ, ਵੱਡੀ ਸਾਰੀ ਸਾਡੇ ਰਸੋਈ ਹੁੰਦੀ ਖੁੱਲ੍ਹੀ ਖੁੱਲ੍ਹੀ, ਐਂ ਬਰਾਂਡੇ ਵਾਂਗੂ, ਅਤੇ ਬਾਹਰ ਓਟਾ ਜਿਹਾ ਕਰਿਆ ਹੋਇਆ ਸੀ। ਇੱਕ ਖੂੰਜੇ ਜਿਹੇ 'ਚ ਅਸੀਂ ਐਡਾ ਢੇਰ ਲਾ ਦਿੰਦੇ ਸਟੀਆਂ। ਅਸੀਂ ਕਹਿ ਦਿੰਦੇ ਹੁਣ ਅੱਠ ਦਿਨ ਨਾ ਬੋਲਿਓ ਚੰਗਾ, ਹੁਣ ਅਸੀਂ ਤੁਹਾਡੀਆਂ ਸਟੀਆਂ ਨਹੀਂ ਲਿਆ ਕੇ ਦੇਣੀਆਂ। ਅਤੇ ਅੱਠ ਦਿਨ ਕਿਹੜਾ, ਦੂਜੇ ਤੀਜੇ ਦਿਨ ਚੱਕ ਦਿੰਦੀਆਂ ਸੀ। ਦੋ ਕੁ ਦਿਨ ਤਾਂ ਆਰਾਮਦਾਰੀ ਕਰਦੀਆਂ, ਚੱਕ ਦਿੰਦੀਆਂ ਦੂਜੇ ਤੀਜੇ ਦਿਨ, ਕਿਉਂ ਪਾਣੀ ਪੂਣੀ ਤੱਤੇ ਵਰਦੇ ਹੁਣ ਇੰਨੇ ਜਾਣੇ ਸੀ ਸੁੱਖ ਨਾਲ, ਸਾਰੇ ਨਹਾਉਂਦੇ, ਐਡਾ ਵੱਡੇ ਪਤੀਲੇ ਧਰੇ ਹੁੰਦੇ, ਤੌੜੇ ਗੱਡੇ ਹੁੰਦੇ ਹੈ ਨਾ, ਦੇ ਝੋਕਾ ਅਤੇ ਲੈ ਝੋਕਾ, ਸਾਰੀਆਂ ਸਟੀਆਂ ਚੱਕ ਦਿੰਦੀਆਂ। ਤੀਜੇ ਚੌਥੇ ਦਿਨ ਫੇਰ ਸਾਨੂੰ ਕਹਿ ਦਿੰਦੀਆਂ, ਪਰ ਸਾਨੂੰ ਐਂ ਨਹੀਂ ਸੀ ਕਹਿੰਦੀਆਂ। ਜਿੱਦੇ ਅਸੀਂ ਆਪਦੀ ਆਈ 'ਤੇ ਆ ਜਾਂਦੀਆਂ, ਫਿਰ ਅਸੀਂ ਜੇ ਸਾਨੂੰ ਛੁੱਟੀ ਸਾਟੀ ਤਾਂ ਦੋ ਉਦੋਂ ਦੋ ਢਾਈ ਕੁ ਵਜੇ ਛੁੱਟੀ ਮਿਲਦੀ ਹੁੰਦੀ। ਜੇ ਸਾ ਸਾਨੂੰ ਐਂ ਜਿਹੇ ਲੱਗਦਾ ਵੀ ਵੀ ਚੱਲ ਵਿਚਾਰੀਆਂ ਔਖੀਆਂ ਹੁੰਦੀਆਂ ਫਿਰਦੇ, ਫਿਰ ਤਾਂ ਅਸੀਂ ਲਿਆ ਦਿੰਦੀਆਂ, ਨਹੀਂ ਅਸੀਂ ਤਾਂ ਪੱਬ ਨਹੀਂ ਸੀ ਲਾਉਂਦੀਆਂ ਕਿਤੇ ਵੀ ਆਪਦਾ ਤੁਸੀਂ ਆਪ ਹੀ ਲਿਆਓ। ਅਤੇ ਵੀ ਅਸੀਂ ਨਹੀਂ ਸਟੀਆਂ ਸੁਟੀਆਂ ਲਿਆਉਂਦੀਆਂ ਹੈਗੀਆਂ, ਸਾਨੂੰ ਤਾਂ ਲਿਆਉਣੀਆਂ ਔਖੀਆਂ ਲੱਗਦੀਆਂ, ਕੰਡ ਲੜਦੀ ਆ, ਐਂ ਕਹਿ ਦਿੰਦੀਆਂ ਵੀ ਕੰਡ ਲੜਦੀ ਆ ਹੈ ਨਾ। ਅਤੇ ਐਂ ਸਾਡੇ ਲੰਬਾ ਸਾਰਾ ਵਿਹੜਾ ਹੁੰਦਾ ਸੀ। ਲੰਬੇ ਸਾਰੇ ਵਿਹੜੇ 'ਚ ਸਾਡੇ ਮੇਰੇ ਬਾਬੇ ਹੋਰੀ ਦੋ ਭਰਾ ਸੀ। ਛੋਟੇ ਬਾਬੇ ਦੇ ਜਵਾਕ ਬਸ ਸਾਥੋਂ ਦੋ ਦੋ ਚਾਰ ਚਾਰ ਸਾਲ ਵੱਡੇ ਸੀ। ਛੋਟਾ ਬਾਬਾ ਸੀ ਬਹੁਤ ਉਹ ਮੇਰੇ ਬਾਬੇ ਤੋਂ। ਅਤੇ ਚਾਰ ਚਾਰ ਪੰਜ ਪੰਜ ਮੰਜੇ ਹੁੰਦੇ ਸਾਡੇ, ਤਿੰਨ ਮੇਰੇ ਭਾਪੇ ਹੋਰੀ ਭਰਾ ਸਾਡੇ। ਦਾਤੀ ਫਰੇ ਪੱਖੇ ਲਿਆਂਦੇ ਸੀ ਉਦੋਂ ਅਸੀਂ। ਉਸ ਦੀ ਵੀ ਇੰਨੀ ਹਵਾ ਲੱਗਦੀ ਹੁੰਦੀ। ਮੇ ਮੇਰਾ ਤਿੱਗ ਚੌਥ 'ਤੇ ਨੰਬਰ ਹੁੰਦਾ, ਮੇਰੇ ਭਰਾ ਮੇਰੇ ਨਾਲ ਲੜ ਪੈਂਦਾ, ਛੋਟਾ ਹੁੰਦਾ ਜਿਹੜਾ, ਮੈਂ ਮੂਹਰੇ ਪਊਂਗਾ ਕਹਿੰਦਾ ਹੁੰਦਾ, ਉਹ ਮੂਹਰੇ ਪੈਂਦਾ, ਮੈਂ ਤਿੱਗ ਨੰਬਰ 'ਤੇ ਪੈਂਦੀ। ਉਦੋਂ ਨਾ ਕਿ ਉਹ ਪੱਖਿਆਂ ਦੀ ਹਵਾ ਵੀ ਉਹ ਲੱਗਦੀ ਬਹੁਤ। ਹੁਣ ਤਾਂ ਜੇ ਪੱਖਾ ਲਾ ਲਏ ਹੈ ਨਾ, ਖਰੜ ਖਰੜ ਐਂ ਲੱਗਦਾ ਵੀ ਸਿਰ 'ਚ ਵੱਜਦਾ ਵਾ।
ਬਾਹਲਾ ਵਧੀਆ ਬਚਪਨ ਸੀ। ਕਸਮ ਨਾਲ ਐਂ ਬਹਿ ਜਾਂਦੇ ਸੀ ਮੰਜਿਆਂ 'ਤੇ, ਇਹੋ ਜਿਹੇ ਵੇਲੇ ਤਾਂ ਅਸੀਂ ਰੋਟੀਆਂ ਰੂਟੀਆਂ ਖਾ ਕੇ ਨਾ ਸਾਰਾ ਟੱਬਰ ਮੰਜਿਆਂ 'ਤੇ ਬੈਠੇ ਹੱਸੀ ਖੇਡੀ ਜਾਂਦੇ ਹੈ ਨਾ, ਇੱਕ ਦੂਜੇ ਨੂੰ ਸੇੜੀ ਜਾਂਦੇ। ਦਸ ਅਸੀਂ ਜਵਾਕ ਹੁੰਦੇ, ਦਸ ਜਾਣੇ ਸਾਡੇ ਸਿਆਣੇ ਹੁੰਦੇ। ਛੋਟਾ ਜਿਹਾ ਸਾਡੇ ਟੀ ਵੀ ਐਡਾ ਕੁ, ਮੇਰੇ ਚਾਚੇ ਨੇ ਛੋਟਾ ਜਿਹਾ ਕਾਲਾ ਟੀ ਵੀ ਲਿਆਂਦਾ। ਉਦੋਂ ਸ਼ਕਤੀਮਾਨ ਆਉਂਦਾ ਹੁੰਦਾ ਸੀ, ਅਸੀਂ ਦੇਖਦੇ ਹੁੰਦੇ ਸ਼ਕਤੀਮਾਨ। ਸ਼ਕਤੀਮਾਨ ਪਤਾ ਅਸੀਂ ਕਿਵੇਂ ਦੇਖਦੇ ਹੁੰਦੇ ਸੀ? ਉਹ ਉੱਪਰ ਧਰਤਾ ਕੋਠੇ 'ਤੇ ਵੀ ਥੱਲੇ ਤਾਂ ਕੁੜੀਆਂ ਦੇਖਣਗੀਆਂ। ਦੇਖੋ ਅੱਜ ਕੱਲ੍ਹ ਕੋਈ ਰੋਕ ਟੋਕ ਨਹੀਂ ਹੈਗੀ, ਕੁੜੀਆਂ ਦੇਖਣ ਨਾ ਦੇਖਣ। ਉਹ ਉੱਪਰ ਕੋ ਚੁਬਾਰੇ 'ਚ ਰੱਖਤਾ ਹੈ ਨਾ। ਫਿਰ ਅਸੀਂ ਕੀ ਕਰਦੀਆਂ, ਇੱਕ ਜਣੀ, ਇੱਕ ਤਾਂ ਸਾਡੇ 'ਚੋਂ ਪੌੜੀਆਂ 'ਚ ਖੜ੍ਹਦੀ ਹੁੰਦੀ, ਇੱਕ ਮੋਰੀ ਜਿਹੀ 'ਚ ਖੜ੍ਹਦੀ ਹੁੰਦੀ। ਫਿਰ ਇੱਕ ਜਾਣੀ ਸ਼ਕਤੀਮਾਨ ਦੇਖ ਕੇ ਆਉਂਦੀ, ਇੱਕ ਜਾਣੀ ਫੇਰ ਦੇਖ ਕੇ ਆਉਂਦੀ, ਫਿਰ ਐਂ ਦੇਖਦੇ ਹਾਂ। ਜੇ ਐਂ ਹੁੰਦਾ ਨਾ ਵੀ ਕੋਈ ਆਉਂਦਾ ਗਾ, ਭੱਜ ਕੇ ਅਸੀਂ ਥੱਲੇ ਉਤਰਦੀਆਂ ਹੈ ਨਾ। ਕਿੰਨੀ ਸਖਤਾਈ ਸੀ, ਜੂੜਾ ਨਹੀਂ ਸੀ ਕਰਨ ਦਿੰਦੇ। ਹੁਣ ਤਾਂ ਜੂੜੇ ਗੁੱਤਨੀਆਂ ਮਿੱਡੀਆਂ ਕੁਛ ਕਰਨ ਹੈ ਨਾ, ਉਦੋਂ ਗੁੱਤ ਕਰਨ ਦਿੰਦੇ, ਸੂਟ ਨਹੀਂ ਸੀ ਚੱਜ ਦਾ ਪਾਉਣ ਦਿੰਦੇ। ਕਹਿ ਦਿੰਦੇ ਨਾ ਕੁੜੀਆਂ ਦੇ ਇਹ ਚੀਜ਼ ਨਹੀਂ ਸੋਹਣੀ ਲੱਗਦੀ ਹੈ ਨਾ। ਅੱਜ ਕੱਲ੍ਹ ਵਿਆਹੀਆਂ ਅਤੇ ਕੁਮਾਰੀਆਂ 'ਚ ਕੋਈ ਫਰਕ ਨਹੀਂ ਹੈਗਾ ਅਤੇ ਵੀ ਕੁਮਾਰੀਆਂ ਨੇ ਕਿ ਇਹ ਵਿਆਹੀਆਂ ਨੇ। ਬਈ ਉਹ ਬਚਪਨ ਦਾ ਕਸਮ ਲੱਗੇ ਹੈ ਨਾ। ਮੈਂ ਕਹਿੰਦੀ ਹਾਂ ਵੀ ਇੱਕ ਵਾਰੀ ਤਾਂ ਪਰਮਾਤਮਾ ਜ਼ਰੂਰ ਮੁੜ ਕੇ ਆਵੇ ਸਭ 'ਤੇ। ਹਾਏ ਹਾਏ, ਉਹ ਬਚਪਨ ਦੀਆਂ ਯਾਦਾਂ ਆ ਕੇ ਤਾਂ ਨਾ ਕਿੰਨਾ ਇਕੱਠ ਜਿਹਾ ਹੁੰਦਾ, ਕਿੰਨੇ ਕੰਮ ਕਰਦੀਆਂ, ਕਿੰਨਾ ਉਹ ਕਰਦੀਆਂ, ਹਾਸੀ ਮਜ਼ਾਕ ਕਰਦੇ, ਇਕੱਠੇ ਰਹਿੰਦੇ ਸਾਰੇ, ਕਾਸੇ ਦਾ ਪਤਾ ਨਹੀਂ ਸੀ। ਜਦੋਂ ਛੁੱਟੀਆਂ ਮਿਲ ਜਾਂਦੀਆਂ ਜਾਂ ਸਕੂਲ 'ਚੋਂ ਬੂਟ ਬਾਟ ਕਹਿ ਦਿੰਦੇ ਪਵਾ ਕੇ ਲਿਆਓ ਹੈ ਨਾ, ਫਿਰ ਕੀ ਕਰਦੇ ਅਸੀਂ, ਆਲੇ ਦੁਆਲੇ ਹੋ ਜਾਂਦੇ ਮੇਰੇ ਬਾਬੇ ਦੇ ਹੈ ਨਾ। ਮੇਰੇ ਬਾਬੇ ਨੇ ਲਿਆਉਣਾ ਸਾਰਾ ਸਮਾਨ। ਅਤੇ ਕੇਰਾਂ ਭਾਈ ਸਾਨੂੰ ਬੂਟ ਚਾਹੀਦੇ ਸੀ ਸਕੂਲ ਵਾਲੇ, ਕਾਲੇ ਜਿਹੇ ਬੂਟ ਹੁੰਦੇ ਹੈ ਨਾ ਸਕੂਲਾਂ 'ਚ ਪਾਉਣ ਨੂੰ। ਅਤੇ ਨਰਮਾ ਲੈ ਕੇ ਜਾਣਾ ਸੀ ਮੇਰੇ ਬਾਬੇ ਨੇ। ਜਦੋਂ ਮੇਰੇ ਬਾਬੇ ਨਰਮਾ ਲੈ ਕੇ ਜਾਣਾ ਸੀ ਹੈ ਨਾ, ਉਹ ਦੋ ਦੋ ਤਿੰਨ ਜਾਣੇ ਤਾਂ ਜਿਹੜੇ ਵੱਡੇ ਸੀ ਉਹਨੇ ਤਿਆਰ ਕਰ ਲਏ ਨਾਲ ਲਿਜਾਣ ਨੂੰ, ਅਤੇ ਸਾਨੂੰ ਉਹਨੇ ਕਿਹਾ ਨਹੀਂ। ਅਸੀਂ ਸਾਡੀਆਂ ਮਾਵਾਂ ਨੇ ਕੀ ਕਰਿਆ ਵੀ ਤੁਹਾਡਾ ਦਾਦਾ ਜਾਂਦਾ, ਕਹਿੰਦੇ ਜਾ ਵਗ ਜਾਓ। ਸਾਡੇ ਜਿਹੜੇ ਵੱਡੇ ਸੀ ਹੈ ਨਾ, ਅਤੇ ਉਹ ਕਹਿੰਦੇ ਐਂ ਕਰੋ, ਸਾਨੂੰ ਤਾਂ ਬਾਬਾ ਲੈ ਕੇ ਜਾਊਗਾ ਨਾਲ, ਵੀ ਤਾਇਆ ਜਿਹੜੇ ਛੋਟੇ ਬਾਬੇ ਦੇ ਮੁੰਡੇ ਸੀ ਦੋਨੇ ਉਹ, ਵੀ ਅਸੀਂ ਤਾਂ ਵਗ ਜਾਂਗੇ, ਤੁਸੀਂ ਰਹਿ ਜਾਓਗੀਆਂ ਭੂਤਨੀਆਂ ਜੇ ਤੁਹਾਡੇ ਬੂਟ ਨਹੀਂ ਆਉਣੇ। ਭਾਈ ਅਸੀਂ ਤਾਂ ਕੀ ਕਰਿਆ, ਨਰਮੇ ਟਰਾਲੀ ਦੇ ਮਗਰ ਨਾ ਖੁੱਡਾਂ ਪੱਟ ਲਈਆਂ। ਖੁੱਡਾਂ ਪੱਟ ਕੇ ਅਸੀਂ ਤਾਂ ਟਰਾਲੀ ਦੇ ਮਗਰ ਲੁੱਕ ਗਏ। ਜਦੋਂ ਟੱਪ ਗਏ ਅਸੀਂ, ਮਾਨਸਾ ਲੈ ਜਾਂਦੇ ਹੁੰਦੇ ਸੀ ਨਰਮਾ, ਜਦੋਂ ਅਸੀਂ ਖਿਆਲਾ ਟੱਪ ਗਏ, ਖਿਆਲੇ ਤੋਂ ਗਾਹਾਂ ਜਾ ਕੇ ਅਸੀਂ ਸਿਰਜੇ ਕੱਢ ਲਏ ਤਾਂ ਮੇਰੇ ਬਾਬਾ ਗਾਲਾਂ ਦੇਣ ਬਣ ਕੇ ਕਹਿੰਦਾ ਤੁਸੀਂ ਕਿੱਥੇ ਲੁੱਕ ਗਏ? ਕਹਿੰਦਾ ਨਾ ਉਹ ਸਾਨੂੰ ਵਾਪਸ ਛੱਡ ਕੇ ਜਾਣ ਨਾ ਨਾ ਗਾਹਾਂ। ਉੱਥੇ ਭਾਈ ਗਏ ਅਸੀਂ ਗਾਹਾਂ, ਉਹ ਤਾਂ ਬੋਲੀ ਬੁਲੀ ਨਾ ਆਈ, ਉਦੋਂ ਕਿਹੜਾ ਆਪਾਂ ਨੂੰ ਚੱਜ ਹੁੰਦਾ ਵੀ ਕੀ ਬੋਲੀਆਂ ਹੁੰਦੀਆਂ। ਉਹ ਤਾਂ ਸਾਰਾ ਦਿਨ ਨਰਮਾ ਨਾ ਵਿਕਿਆ, ਮਰ ਗਏ ਭੁੱਖੇ ਤਿਹਾਏ ਉੱਥੇ। ਅਤੇ ਬਾਬਾ ਕਹਿੰਦਾ ਬੈਠੇ ਰਹੋ ਹੁਣ ਮਰੋ ਭੁੱਖੇ, ਕਹਿੰਦਾ ਕਹਿੰਦਾ ਆਏ ਕੀ ਧੱਕੇ ਖਾਣ ਸੀ।
ਤੇ ਭਾਈ ਸਾਡਾ ਵੱਡਾ ਬਾਬਾ ਤਾਂ ਐਂ ਕਹਿੰਦਾ ਸੀ, ਜਿਹਦੇ ਹੱਥ ਕਬੀਲਦਾਰੀ ਸੀ, ਜਿਹੜਾ ਸਾਡਾ ਛੋਟਾ ਬਾਬਾ ਸੀ ਉਹਦੇ ਕੋਲੇ ਹੋਣਗੇ ਵਿਚਾਰੇ ਕੋਲੇ ਵੀਹ ਪੰਜਾਹ ਰੁਪਈਏ। ਫਿਰ ਉਹਨੇ ਸਾਨੂੰ ਨਾ ਚੌਲਾਂ ਜਿਹੀਆਂ ਵਾਲੇ ਗੱਚਕ ਦੇ ਉਹ ਲਿਆ, ਕਹਿੰਦਾ ਲੁੱਕ ਕੇ ਖਾ ਲਓ, ਕਹਿੰਦਾ ਨਹੀਂ ਤੁਹਾਡੇ ਛਿੱਤਰ ਲਾਊਗਾ ਵੀ ਹਜੇ ਇਹਨਾਂ ਨੂੰ ਗੱਚਕਾਂ ਲਿਆ ਲਿਆ ਦਿੰਦਾ। ਫਿਰ ਭਾਈ ਉਹ ਸਾਡੇ ਬੂਟ ਪਵਾ ਕੇ ਲਿਆ, ਨਾਲੇ ਸਾਨੂੰ ਗਾਲਾਂ ਦਿੱਤੀਆਂ। ਅੱਗੇ ਦਾ ਹੈ ਨਾ ਆਹ ਬਚਪਨ ਸੀ, ਹੁਣ ਕਿਹੜੇ ਬਚਪਨ ਨੇ, ਕਿਹੜੀਆਂ ਯਾਦਾਂ ਨੇ। ਹੁਣ ਤਾਂ ਕਾਈ ਤੋਂ ਕਾਈ ਮਾਵਾਂ ਕਰ ਦੇਣ ਵੀ ਸਾਡੇ ਬੱਚੇ ਨੂੰ ਆਹ ਚਾਹੀਦਾ, ਆਹ ਚਾਹੀਦਾ। ਕਿਹੜੇ ਦਾਦਿਆਂ ਕੋਲੇ ਕਬੀਲਦਾਰੀਆਂ ਨੇ ਹੁਣ। ਅੱਗੇ ਤਾਂ ਐਡਾ ਬੋਰੀ ਦਾ ਝੋਲਾ ਹੁੰਦਾ, ਮੇਰਾ ਦਾਦਾ ਭਰ ਕੇ ਲਿਆਉਂਦਾ ਜਿਹੜਾ ਸੌਦੇ ਸੱਪੇ ਦਾ। ਚਲੋ ਆਪਾਂ ਢੋਲ ਦਿੱਤਾ ਝਾੜ, ਹੁਣ ਕਣਕ ਦਾ ਭਰ ਦੇਣਗੇ ਬੱਚੇ। ਸਾਫ਼ ਕਰਤਾ ਵਿੱਚੋਂ ਭਾਈ ਉਹ ਕਰਨਗੇ, ਵਿੱਚ ਵਿੱਚ ਨਹੀਂ ਆਪਾਂ ਤੋਂ ਵੜਿਆ ਜਾਂਦਾ। ਇੱਥੇ ਕਰਦੇ ਹਾਂ ਆਪਾਂ ਬਲੌਗ the and, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕੋਈ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।